ਭੈਰੋ ਮਹੱਲਾ ਪੰਜਵਾਂ। ਦਸ ਮਿਰਗੀ ਸਹਜੇ ਬੰਧ ਆਨੀ, ਪਾਂਚ ਮਿਰਗ ਬੇਧੇ ਸ਼ਿਵ ਕੀ ਬਾਣੀ। ਸੰਤਸੰਗਿ ਲੇ ਚੜਿਓ ਸ਼ਿਕਾਰ, ਮਿਰਗ ਪਕਰੇ ਬਿਨ ਘੋਰ ਹਥਿਆਰ। ਰਹਾਉ। ਆਖੇਰ ਬਿਰਤ ਬਾਹਰ ਆਇਓ ਧਾਏ, ਅਹੇਰਾ ਪਾਇਓ ਘਰ ਕੈ ਗਾਏ। ਮਿਰਗ ਪਕਰੇ ਘਰ ਆਣੇ ਹਾਟ, ਚੁਖ ਚੁਖ ਲੇ ਗਏ ਬਾਂਡੇ ਬਾਟ। ਏ ਅਹੇਰਾ ਕੀਨੋ ਦਾਨ, ਨਾਨਕ ਕੈ ਘਰ ਕੇਵਲ ਨਾਮ। ਏਹ ਅਹੇਰਾ ਕੀਨੋ ਦਾਨ, ਨਾਨਕ ਕੈ ਘਰ ਕੇਵਲ ਨਾਮ। ਪਰਮ ਸਨਮਾਨਯੋਗ ਚਵਰ ਛਤਰ ਤਖਤ ਦੇ ਮਾਲਕ, ਹਾਜ਼ਰਾ ਹਜ਼ੂਰ ਜ਼ਾਹਰਾ ਜ਼ਹੂਰ ਸਰਬ ਕਲਾ ਭਰਪੂਰ, ਗਿਆਨ ਦੇ ਅਗੰਮੀ ਭੰਡਾਰ, ਗੁਰਤਾ ਗੱਦੀ ਤੇ ਸੁਭਾਇਮਾਨ ਧੰਨ ਸਾਹਿਬ ਸਤਿਗੁਰੂ ਗੁਰੂ ਗ੍ਰੰਥ ਸਾਹਿਬ ਮਹਾਰਾਜ ਪਾਤਸ਼ਾਹ ਜੀਓ ਕੀ ਪਵਿੱਤਰ ਪਾਵਨ ਹਜ਼ੂਰੀ ਅੰਦਰ ਸਾਹਿਬ ਕਮਾਲ ਸਰਬੰਸਦਾਨੀ ਕਲਗੀਧਰ ਪਾਤਸ਼ਾਹ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਤਿਨਾਂ ਦੇ ਪਾਵਨ ਦਰਬਾਰ ਗੁਰਦੁਆਰਾ ਬਾਦਸ਼ਾਹੀ ਬਾਗ ਪਾਤਸ਼ਾਹੀ ਦਸਵੀਂ ਵਿਖੇ ਆਪ ਸਮੂਹ ਸੰਗਤ ਸਜੇ ਹੋਏ ਦੀਵਾਨਾਂ ਦੀਆਂ ਹਾਜ਼ਰੀਆਂ ਅੰਦਰ ਅਗੰਮੀ ਇਲਾਹੀ ਬਾਣੀ ਦੇ ਸ਼ਬਦ ਕੀਰਤਨ ਸਰਵਨ ਕਰ ਰਹੇ ਸੀ। ਤੋ ਇਸ ਵਕਤ ਸਮਾਂ ਹੋਇਆ ਹੈ ਬਾਣੀ ਦੀ ਵਿਚਾਰ ਨਾਲ ਜੁੜਨ ਦਾ। ਗੁਰੂ ਬਖਸ਼ੀ ਫਤਿਹ ਨਾਲ ਸਾਂਝ ਪਾਈਏ, ਵਿਚਾਰ ਦੀ ਆਰੰਭਤਾ ਕੀਤੀ ਜਾ ਸਕੇ, ਕੋਈ ਵੀ ਰਸਨਾ ਵਾਂਝੀ ਨਾ ਰਹੇ। ਪਿਆਰ ਸਹਿਤ ਸਾਰੇ ਹੀ ਆਖੋ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਿਗੁਰੂ ਸਾਹਿਬ ਮਹਾਰਾਜ ਕੀ ਪਾਵਨ ਬਾਣੀ ਦੀ ਚੱਲ ਰਹੀ ਲੜੀਵਾਰ ਰੋਜ਼ਾਨਾ ਵਿਚਾਰ ਦੌਰਾਨ ਪਾਵਨ ਅੰਕ ਗਿਆਰਾਂ ਸੌ ਛੱਤੀ ਤੇ ਪਹੁੰਚੇ ਹਾਂ। ਵਿਚਾਰ ਅਧੀਨ ਇਸ ਪਾਵਨ ਸ਼ਬਦ ਨੂੰ ਪਾਠ ਰੂਪ ਵਿੱਚ ਆਪ ਜੀ ਨੇ ਸਰਵਣ ਕੀਤਾ ਹੈ, ਜੋ ਭੈਰੋ ਰਾਗ ਵਿੱਚ ਗੁਰੂ ਅਰਜਨ ਸਾਹਿਬ ਮਹਾਰਾਜ ਪਾਤਸ਼ਾਹ ਜੀ ਤਿਨਾਂ ਦੀ ਰਸਨਾ ਤੋਂ ਉਚਾਰਨ ਕੀਤਾ ਹੋਇਆ ਹੈ। ਅੱਜ ਦੇ ਇਸ ਮੁਬਾਰਕ ਸ਼ਬਦ ਅੰਦਰ ਗੁਰੂ ਅਰਜਨ ਸਾਹਿਬ ਮਹਾਰਾਜ ਪਾਤਸ਼ਾਹ ਜੀ ਨੇ ਜੋ ਜੀਵਨ ਜਾਚ ਬਖਸ਼ਿਸ਼ ਕੀਤੀ ਹੈ, ਆਓ ਇਸ ਨੂੰ ਦ੍ਰਿੜ ਕਰਨ ਦਾ, ਸਮਝਣ ਦਾ ਯਤਨ ਕਰੀਏ।
ਰਹਾਉ ਦੀ ਪੰਕਤੀ ਹੈ, ਜਿੱਥੋਂ ਸ਼ਬਦ ਦਾ ਮੁੱਖ ਵਿਸ਼ਾ ਕੇਂਦਰੀ ਭਾਵ ਪ੍ਰਗਟ ਹੁੰਦਾ ਹੈ। ਸਤਿਗੁਰੂ ਸਾਹਿਬ ਮਹਾਰਾਜ ਦਇਆ ਕਰਕੇ ਆਖਦੇ ਨੇ, ਜਿਵੇਂ ਕੋਈ ਸ਼ਿਕਾਰੀ ਕਿਸੇ ਜੰਗਲ ਵਿੱਚ ਸ਼ਿਕਾਰ ਖੇਡਣ ਲਈ ਜਾਂਦਾ ਹੈ, ਉੱਥੇ ਜੰਗਲੀ ਜਾਨਵਰਾਂ ਦਾ ਸ਼ਿਕਾਰ ਕਰਦਾ ਹੈ, ਕਿਸੇ ਨੂੰ ਫੜ ਲਿਆਉਂਦਾ ਹੈ, ਕਿਸੇ ਨੂੰ ਮਾਰ ਦਿੰਦਾ ਹੈ। ਹਜ਼ੂਰ ਆਖਦੇ ਨੇ, ਬਿਲਕੁਲ ਇਸੇ ਤਰ੍ਹਾਂ ਮਨੁੱਖਾ ਜੀਵਨ ਦਾ ਇਹ ਜਿਹੜਾ ਫਲਸਫਾ ਹੈ, ਸਿਧਾਂਤ ਹੈ, ਇਹਨੂੰ ਜੇ ਗੁਰੂ ਕੀ ਮੱਤ ਰਾਹੀਂ ਸਮਝ ਲਿਆ ਜਾਵੇ ਤੇ ਹਜ਼ੂਰ ਆਖਦੇ ਨੇ ਕਿ ਇਸੇ ਤਰੀਕੇ ਨਾਲ ਜੋ ਵਿਅਕਤੀ ਸਤ ਸੰਗਤ ਅੰਦਰ ਆਇਆ ਹੈ, ਸਤ ਸੰਗਤ ਵਿੱਚ ਆ ਕਰਕੇ ਕਾਮ, ਕ੍ਰੋਧ, ਲੋਭ, ਮੋਹ, ਹੰਕਾਰ, ਇਹ ਜਿਹੜੇ ਇਸ ਮਨੁੱਖ ਦੇ ਹਿਰਦੇ ਨੂੰ, ਜੀਵਨ ਸਫ਼ਰ ਨੂੰ ਬਰਬਾਦ ਕਰਦੇ ਨੇ, ਮਨੁੱਖ ਇਹਨਾਂ ਦਾ ਫਿਰ ਸ਼ਿਕਾਰ ਕਰਦਾ ਹੈ। ਜਿਵੇਂ ਕੋਈ ਜੰਗਲੀ ਜਾਨਵਰ ਸ਼ਿਕਾਰੀ ਉਸ ਦਾ ਸ਼ਿਕਾਰ ਕਰਨ ਵਾਸਤੇ ਪਹੁੰਚਦਾ ਹੈ, ਬਹੁਤੀ ਵਾਰੀ ਐਸਾ ਵੀ ਹੁੰਦਾ ਹੈ ਵੀ ਜਿਹੜਾ ਸ਼ਿਕਾਰ ਕਰਨ ਗਿਆ ਹੈ ਉਹ ਜੰਗਲੀ ਜਾਨਵਰ ਦਾ ਆਪ ਹੀ ਸ਼ਿਕਾਰ ਬਣ ਜਾਵੇ। ਇਸ ਤਰ੍ਹਾਂ ਵੀ ਕਈ ਵਾਰ ਹੁੰਦਾ ਹੈ। ਤੇ ਸਾਡੇ ਜੀਵਨ ਸਫ਼ਰ ਵਿੱਚ ਇਸ ਤਰ੍ਹਾਂ ਦਾ ਰੋਜ਼ਾਨਾ ਹੋ ਰਿਹਾ ਹੈ। ਕਾਮ, ਕ੍ਰੋਧ, ਲੋਭ, ਮੋਹ, ਹੰਕਾਰ ਇਤਿਆਦਿਕ ਹਿਰਨ ਜਿਹੜੇ ਨੇ, ਇਹਨਾਂ ਦਾ ਅਸੀਂ ਸ਼ਿਕਾਰ ਕਰਨਾ ਸੀ, ਮਨ ਨੇ ਸ਼ਿਕਾਰ ਕਰਨਾ ਸੀ, ਕਾਬੂ ਵਿੱਚ ਰੱਖਣਾ ਸੀ। ਪਰ ਇਹ ਪੰਜੇ ਵਿਕਾਰ ਰੂਪੀ ਹਿਰਨ ਜਿਹੜੇ ਨੇ, ਇਸ ਮਨ, ਮਨ ਨੂੰ ਸ਼ਿਕਾਰੀ ਸ਼ਿਕਾਰ ਬਣਾ ਕਰਕੇ ਬੈਠ ਗਏ ਹਨ, ਇਸ ਮਨ ਉੱਤੇ ਕਾਬੂ ਪਾ ਕੇ ਬੈਠ ਗਏ ਨੇ।
ਤੋ ਗੁਰੂ ਸਾਹਿਬ ਜੀ ਅੱਜ ਕਿਰਪਾ ਕਰਕੇ ਆਖਦੇ ਨੇ, ਸੰਤ ਸੰਗ ਲੇ ਚੜਿਓ ਸ਼ਿਕਾਰ, ਮਿਰਗ ਪਕਰੇ ਬਿਨ ਘੋਰ ਹਥਿਆਰ। ਆਖਦੇ ਨੇ ਕਿ ਸਤਸੰਗੀ ਜਨਾਂ ਦੀ ਸੰਗਤ ਕਰਕੇ ਵਿਕਾਰਾਂ ਰੂਪੀ ਮਿਰਗ ਨੂੰ ਸ਼ਿਕਾਰ ਕਰਨ ਲਈ, ਫੜਨ ਵਾਸਤੇ ਮੈਂ ਚੜ੍ਹ ਪਿਆ ਤੇ ਇਹ ਪੰਜੇ ਵਿਕਾਰ ਮਿਰਗ ਪਕਰੇ ਬਿਨ ਘੋਰ ਹਥਿਆਰ। ਜਿਵੇਂ ਕਿਸੇ ਸ਼ਿਕਾਰੀ ਕੋਲ ਸ਼ਿਕਾਰ ਕਰਨ ਵਾਸਤੇ ਹਥਿਆਰ ਹੁੰਦਾ ਹੈ, ਸ਼ਸਤਰ ਹੁੰਦਾ ਹੈ, ਤੇ ਉਹ ਘੋੜੇ ਤੇ ਸਵਾਰ ਹੁੰਦਾ ਹੈ। ਇਵੇਂ ਹਜ਼ੂਰ ਆਖਦੇ ਨੇ ਕਿ ਬਿਨਾਂ ਘੋੜੇ ਤੋਂ, ਬਿਨਾਂ ਕਿਸੇ ਹਥਿਆਰ ਤੋਂ ਸਤ ਸੰਗਤ ਵਿੱਚੋਂ ਮਿਲੇ ਉਪਦੇਸ਼ ਰਾਹੀਂ ਮੈਂ ਇਹਨਾਂ ਪੰਜਾਂ ਵਿਕਾਰਾਂ ਰੂਪੀ ਮਿਰਗਾਂ ਨੂੰ ਜਿੱਤ ਲਿਆ ਹੈ, ਇਹਨਾਂ ਨੂੰ ਵਸ ਵਿੱਚ ਕਰ ਲਿਆ, ਇਹਨਾਂ ਦਾ ਸ਼ਿਕਾਰ ਕਰ ਲਿਆ ਹੈ। ਇਹ ਅਵਸਥਾ ਵਿਰਲੇ ਮਨੁੱਖਾਂ ਦੀ ਬਣਦੀ ਹੈ, ਨਹੀਂ ਤੇ ਗੁਰੂ ਸਾਹਿਬ ਜੀ ਆਖਦੇ ਨੇ ਇਹ ਪੰਜੇ ਵਿਕਾਰ ਜਿਹੜੇ ਨੇ ਸੰਸਾਰ ਭਰ ਦਾ ਹਰ ਇੱਕ ਮਨੁੱਖ ਇਹਨਾਂ ਦਾ ਜਿਹੜਾ ਹੈ ਪਾਣੀ ਭਰ ਰਿਹਾ ਹੈ, ਇਹਨਾਂ ਦੇ ਵਸ ਵਿੱਚ, ਇਹਨਾਂ ਦੀ ਗ੍ਰਿਫਤ ਵਿੱਚ ਬੈਠਾ ਹੈ। ਇਹ ਪੰਜੇ ਵਿਕਾਰ ਮਨੁੱਖ ਨੂੰ ਆਪਣੇ ਜੀਵਨ ਦੇ ਅਸਲ ਮਨੋਰਥ ਤੋਂ ਛੁਡਾ ਕਰਕੇ ਤੇ ਜੀਵਨ ਅਜਾਈਂ ਜਾਣ ਵਾਲੇ ਰਸਤੇ ਮਾਰਗ ਉੱਤੇ ਪਾ ਰਹੇ ਹਨ। ਪਰ ਜਿਹੜਾ ਸਤ ਸੰਗਤ ਵਿੱਚ ਆਇਆ ਹੈ, ਸਤ ਸੰਗਤ ਦੀ ਰਹਿਮਤ ਗੁਰੂ ਉਪਦੇਸ਼ ਉਸ ਤੇ ਵਰਤਿਆ ਤੇ ਉਹਨਾਂ ਫਿਰ ਕਿਸੇ ਬਿਨਾਂ ਖਾਸ ਅਡੰਬਰ ਤੋਂ ਇਹਨਾਂ ਵਿਸ਼ੇ ਵਿਕਾਰਾਂ ਨੂੰ, ਇਹਨਾਂ ਪੰਜਾਂ ਵਿਕਾਰਾਂ ਨੂੰ ਵਸ ਵਿੱਚ ਕਰ ਲਿਆ। ਜਿਸ ਕਰਕੇ ਗੁਰੂ ਸਾਹਿਬ ਜੀ ਬਾਣੀ ਵਿੱਚ ਇਹ ਵੀ ਆਖਦੇ ਨੇ, ਸਗਲ ਸ੍ਰਿਸ਼ਟ ਕੇ ਪੰਚ ਸਿਕਦਾਰ, ਸਾਰੀ ਸ੍ਰਿਸ਼ਟੀ ਦੇ ਜੀਵਾਂ ਉੱਤੇ ਇਹ ਪੰਚ ਕਾਮ, ਕ੍ਰੋਧ, ਲੋਭ, ਮੋਹ, ਹੰਕਾਰ ਸਿਕਦਾਰ ਬਣ ਕੇ ਬੈਠੇ ਨੇ, ਚੌਧਰੀ ਬਣ ਕੇ ਬੈਠੇ ਨੇ, ਹੁਕਮ ਕਰਦੇ ਨੇ। ਰਾਮ ਭਗਤ ਕੇ ਪਾਨੀਹਾਰ, ਪਰ ਪਰਮੇਸ਼ਰ ਦਾ ਜਿਹੜਾ ਭਗਤ ਹੈ ਉਹਦੇ ਪਾਣੀਹਾਰ ਹੁੰਦੇ ਹਨ। ਤੋ ਹਜ਼ੂਰ ਗੁਰੂ ਅਰਜਨ ਸਾਹਿਬ ਮਹਾਰਾਜ ਨੇ ਰੱਬੀ ਭਗਤਾਂ ਵਾਸਤੇ ਆਖਿਆ ਹੈ ਕਿ ਸੰਤ ਸੰਗ ਲੈ ਚੜਿਓ ਸ਼ਿਕਾਰ, ਜਿਹੜਾ ਸਤ ਸੰਗਤ ਰਾਹੀਂ ਮਿਲੇ ਹੋਏ ਉਪਦੇਸ਼ ਦੇ ਦੁਆਰਾ ਇਹਨਾਂ ਵਿਕਾਰਾਂ ਦਾ ਸ਼ਿਕਾਰ ਕਰਨ ਵਾਸਤੇ ਚੜ੍ਹਿਆ ਹੈ।
ਉਹਨੇ ਬਿਨਾਂ ਕਿਸੇ ਖਾਸ ਅਡੰਬਰ ਤੋਂ, ਵਿਖਾਵੇ ਤੋਂ ਮਿਰਗ ਪਕਰੇ, ਇਹ ਪੰਜੇ ਵਿਕਾਰਾਂ ਨੂੰ ਫੜ ਲਿਆ ਹੈ, ਆਪਣੀ ਗ੍ਰਿਫਤ ਵਿੱਚ ਲੈ ਲਿਆ ਹੈ। ਇਸ ਨੂੰ ਫਿਰ ਗੁਰੂ ਸਾਹਿਬ ਜੀ ਪਹਿਲੇ ਪਦ ਵਿੱਚ ਆਖਦੇ ਨੇ, ਦਸ ਮਿਰਗੀ ਸਹਿਜੇ ਬੰਦ ਆਨੀ। ਦਸ ਮਿਰਗੀ, ਮਿਰਗੀ ਤੇ ਮਿਰਗ ਹਿਰਨ ਨੂੰ ਆਖਦੇ ਹਨ। ਇੱਥੇ ਦਸ ਮਿਰਗੀ, ਦਸ ਮਿਰਗਾਂ ਦੀ ਗੱਲ ਕੀਤੀ ਹੈ। ਮਨੁੱਖੀ ਪੰਜ ਇੰਦਰੇ ਨੇ ਜਿਹੜੇ ਕਰਮ ਇੰਦਰੇ ਨੇ ਤੇ ਪੰਜ ਗਿਆਨ ਇੰਦਰੇ ਹਨ। ਇਹਨਾਂ ਨੂੰ ਦਸ ਦੀ ਗਿਣਤੀ ਦੱਸਿਆ ਗਿਆ ਹੈ। ਗਿਆਨ ਇੰਦਰਿਆਂ ਰਾਹੀਂ ਮਨੁੱਖ ਕੁਝ ਗਿਆਨ ਹਾਸਲ ਕਰਦਾ ਹੈ, ਕੋਈ ਸੁਚੇਤਤਾ ਪ੍ਰਾਪਤ ਕਰਦਾ ਹੈ। ਕਰਮ ਇੰਦਰਿਆਂ ਰਾਹੀਂ ਆਪਣੇ ਜੀਵਨ ਦੇ ਕਰਮ ਕਰਦਾ ਹੈ। ਪੰਜਾਂ ਗਿਆਨ ਇੰਦਰਿਆਂ ਰਾਹੀਂ ਇਸ ਨੂੰ ਗੁਰ ਉਪਦੇਸ਼ ਦਾ ਗਿਆਨ ਆਪਣੇ ਅੰਦਰ ਟਿਕਾਉਣਾ ਚਾਹੀਦਾ ਸੀ, ਜੋ ਨਹੀਂ ਇਕੱਠਾ ਕਰ ਰਿਹਾ। ਤੇ ਪੰਜ ਕਰਮ ਇੰਦਰਿਆਂ ਰਾਹੀਂ ਪਰਮੇਸ਼ਰ ਪ੍ਰਭੂ ਦੀ ਸੇਵਾ, ਸਿਫਤ ਵਡਿਆਈ ਵਾਲੇ ਕਾਰਜ ਵਿੱਚ ਅੱਗੇ ਜੁੜਨਾ ਸੀ, ਇਹ ਉਹ ਵੀ ਨਹੀਂ ਕਰਦਾ। ਇਹ ਆਪਣੀ ਮਰਜ਼ੀ ਅਨੁਸਾਰ ਚੱਲਦੇ ਨੇ, ਆਪਣੀ ਇੱਛਾ ਅਨੁਸਾਰ ਚੱਲੀ ਜਾ ਰਹੇ ਹਨ। ਇਹ ਮਨੁੱਖੀ ਮਨ ਤੋਂ ਬਾਹਰੀ ਹੋਏ ਪਏ ਹਨ। ਇਸ ਕਰਕੇ ਗੁਰੂ ਸਾਹਿਬ ਜੀ ਆਖਦੇ ਨੇ, ਜਿਹੜਾ ਸਤ ਸੰਗਤ ਵਿੱਚ ਆਇਆ ਹੈ, ਸਤ ਸੰਗਤ ਵਿੱਚੋਂ ਮਿਲੇ ਉਪਦੇਸ਼ ਦੇ ਸਦਕਾ ਜੋ ਉਹਦੀ ਆਤਮਿਕ ਅਵਸਥਾ ਸਹਿਜ ਅਵਸਥਾ ਬਣੀ ਹੈ, ਉਸ ਸਹਿਜ ਅਵਸਥਾ ਦੇ ਨਾਲ ਦਸ ਮਿਰਗੀ ਸਹਿਜੇ ਬੰਦ ਆਨੀ, ਉਹਨੇ ਆਪਣੇ ਕਰਮ ਇੰਦਰੇ, ਗਿਆਨ ਇੰਦਰੇ ਇਹਨਾਂ ਦਸਾਂ ਨੂੰ ਬੰਨ੍ਹ ਲਿਆ ਹੈ, ਕਾਬੂ ਵਿੱਚ ਕਰ ਲਿਆ ਹੈ। ਜਿਹੜੇ ਵਿਕਾਰਾਂ ਵਾਲੇ ਪਾਸੇ ਜ਼ਿਆਦਾ ਦੌੜ ਭੱਜ ਕਰਦੇ ਸਨ, ਉਹਨਾਂ ਨੂੰ ਸਤ ਸੰਗਤ ਵਿੱਚੋਂ ਮਿਲੇ ਉਪਦੇਸ਼ ਦੇ ਰਾਹੀਂ ਇਸ ਮਨੁੱਖ ਨੇ ਹੁਣ ਆਪਣੇ ਵੱਸ ਵਿੱਚ ਕਰ ਲਿਆ ਹੈ। ਗਿਆਨ ਇੰਦਰਿਆਂ ਦੀ ਜੇ ਬਾਤ ਕਰੀਏ ਤੇ ਇਹਨਾਂ ਨੇਤਰਾਂ ਦੀ ਗੱਲ, ਅੱਖਾਂ ਦੀ ਗੱਲ ਸਭ ਤੋਂ ਪਹਿਲਾਂ ਆਉਂਦੀ ਹੈ, ਜਿਹਦੇ ਰਾਹੀਂ ਮਨੁੱਖ ਨੂੰ ਕੋਈ ਗਿਆਨ ਹਾਸਲ ਹੁੰਦਾ ਹੈ। ਇਹ ਅੱਖਾਂ ਸੰਸਾਰੀ ਰੰਗ ਵੇਖ ਰਹੀਆਂ ਨੇ, ਕਿਸ ਨੇ ਕਿਸ ਰੰਗ ਦੇ ਕੱਪੜੇ ਪਹਿਨੇ ਹਨ ਇਹ ਵੇਖ ਰਹੀਆਂ ਹਨ। ਕੋਈ ਅੱਗੋਂ ਤੁਰਿਆ ਆ ਰਿਹਾ ਹੈ, ਸਭ ਤੋਂ ਪਹਿਲਾਂ ਅੱਖਾਂ ਵੇਖਦੀਆਂ ਨੇ ਵੀ ਕੌਣ ਤੁਰਿਆ ਆ ਰਿਹਾ ਹੈ, ਕੋਈ ਮਨੁੱਖ ਹੈ, ਕੋਈ ਪੰਛੀ ਹੈ, ਕੋਈ ਜਾਨਵਰ ਹੈ, ਕੀ ਹੈ। ਇਹਨਾਂ ਅੱਖਾਂ ਰਾਹੀਂ ਵੇਖਣ ਦਾ ਕਾਰਜ ਕੀਤਾ ਜਾ ਰਿਹਾ ਸ੍ਰਿਸ਼ਟੀ ਨੂੰ, ਧਰਤੀ ਨੂੰ, ਕਾਇਨਾਤ ਨੂੰ, ਪਸਾਰੇ ਨੂੰ। ਪਰ ਵਧੇਰੇ ਤੌਰ ਤੇ ਇਹ ਅੱਖਾਂ ਇਹ ਵਿਕਾਰਾਂ ਰੂਪੀ ਰੂਪ ਜ਼ਿਆਦਾ ਦੇਖ ਰਹੀਆਂ ਹਨ ਉਹਨਾਂ ਦੀਆਂ ਅੱਖਾਂ ਜਿਨ੍ਹਾਂ ਨੇ ਸਤ ਸੰਗਤ ਰਾਹੀਂ ਇਹਨਾਂ ਅੱਖਾਂ ਵਿੱਚ ਗਿਆਨ ਦਾ ਅੰਜਨ, ਗਿਆਨ ਦਾ ਸੁਰਮਾ ਨਹੀਂ ਪਾਇਆ। ਕਾਇਨਾਤ ਦੇ ਪਸਾਰੇ ਵਿੱਚ ਹੀ ਪਰਮੇਸ਼ਰ ਪ੍ਰਭੂ ਦਾ ਵਾਸਾ ਹੈ, ਪਰ ਇਹ ਅੱਖਾਂ ਉਸ ਰੱਬ ਦਾ ਵਾਸਾ ਨਹੀਂ ਵੇਖ ਰਹੀਆਂ। ਤੇ ਗੁਰੂ ਸਾਹਿਬ ਜੀ ਆਖਦੇ ਨੇ ਕਿ ਅੱਖਾਂ ਇਹ ਗਿਆਨ ਇੰਦਰਾ ਜਿਹੜਾ ਗੁਰੂ ਉਪਦੇਸ਼ ਦਾ ਪਾਤਰ ਬਣਿਆ, ਗੁਰੂ ਉਪਦੇਸ਼ ਸਤ ਸੰਗਤ ਵਿੱਚੋਂ ਜਿਸ ਨੇ ਲਿਆ ਹੈ, ਤੇ ਇਹਨਾਂ ਅੱਖਾਂ ਨੂੰ ਸਹੀ ਰਾਹ ਮਾਰਗ ਉਹ ਗੁਰੂ ਸਾਹਿਬ ਜੀ ਨੇ ਬਖਸ਼ਿਸ਼ ਕੀਤਾ ਤੇ ਆਖਿਆ ਵੀ ਇਹ ਨੇਤਰ ਹੋ ਮੇਰੇ ਹੋ ਹਰ ਬਿਨ ਅਵਰ ਨ ਦੇਖੋ ਕੋਈ। ਇਹਨਾਂ ਨੇਤਰਾਂ ਨੂੰ, ਇਹਨਾਂ ਅੱਖਾਂ ਨੂੰ ਇਸ ਤਰ੍ਹਾਂ ਸ਼ਿਕਾਰ ਕਰ ਲਿਆ, ਇਸ ਤਰ੍ਹਾਂ ਬੰਦ ਆਨੀ ਬੰਨ੍ਹ ਲਿਆ, ਕਾਬੂ ਵਿੱਚ ਕਰ ਲਿਆ ਤੇ ਸਮਝਾ ਦਿੱਤਾ ਵੀ ਰੱਬ ਤੋਂ ਬਿਨਾਂ ਕਿਸੇ ਦਾ ਦੀਦਾਰ ਨਹੀਂ ਕਰਨਾ, ਸਾਰਿਆਂ ਵਿੱਚ ਪਰਮੇਸ਼ਰ ਨੂੰ ਵੇਖਣਾ। ਇਵੇਂ ਹੀ ਇਹਨਾਂ ਕੰਨਾਂ ਦੀ ਜੇ ਬਾਤ ਕਰਦੇ ਹਾਂ, ਇਹਨਾਂ ਕੰਨਾਂ ਰਾਹੀਂ ਜਿਸ ਨੇ ਸਤ ਸੰਗਤ ਵਿੱਚੋਂ ਉਪਦੇਸ਼ ਗ੍ਰਹਿਣ ਕੀਤਾ ਹੈ, ਸਤ ਸੰਗਤ ਵਿਚਲੇ ਉਪਦੇਸ਼ ਨੇ ਇਹਨਾਂ ਕੰਨਾਂ ਨੂੰ ਸਮਝਾ ਦਿੱਤਾ ਹੈ ਵੀ ਤੁਹਾਨੂੰ ਜੇ ਸਰੀਰ ਨਾਲ ਜੋੜਿਆ ਹੈ ਤੇ ਰੱਬ ਦੀ ਸਿਫਤ ਸਲਾਹ ਦੀ ਸੱਚੀ ਬਾਣੀ ਸੁਣਨ ਵਾਸਤੇ। ਇਹਨਾਂ ਕੰਨਾਂ ਦੇ ਰਾਹੀਂ ਤੁਸੀਂ ਚੁਗਲੀ, ਨਿੰਦਿਆ, ਝੂਠ ਇਹ ਨਾ ਸੁਣੋ, ਮਾੜੇ ਬੋਲ ਨਾ ਸੁਣੋ, ਗੰਦੇ ਗੀਤ ਨਾ ਸੁਣੋ। ਸਗੋਂ ਇਹ ਜੇ ਸਰੀਰ ਨਾਲ ਜੋੜੇ ਗਏ ਹਨ ਤੇ ਇਹਨਾਂ ਨੂੰ ਰੱਬ ਦੀ ਸਿਫਤ ਸਲਾਹ ਦੀ ਬਾਣੀ ਸੁਣਨ ਵਾਸਤੇ ਜੋੜਿਆ ਗਿਆ ਹੈ। ਇਹ ਵੀ ਸਤਿਗੁਰੂ ਸਾਹਿਬ ਮਹਾਰਾਜ ਬਾਣੀ ਵਿੱਚ ਉਪਦੇਸ਼ ਦਿੰਦੇ ਹਨ। ਗੁਰੂ ਅਮਰਦਾਸ ਮਹਾਰਾਜ ਜੀ ਨੇ ਆਨੰਦ ਸਾਹਿਬ ਦੀ ਬਾਣੀ ਵਿੱਚ ਕਿਰਪਾ ਕੀਤੀ ਹੈ ਤੇ ਹਜ਼ੂਰ ਆਖਦੇ ਨੇ ਕਿ ਇਹ ਸ਼ਰਵਣਹੁ ਮੇਰੇ ਹੋ ਸਾਚੈ ਸੁਣਨੈ ਨੂੰ ਪਠਾਏ, ਸਾਚੈ ਸੁਣਨੈ ਨੂੰ ਪਠਾਏ, ਸਰੀਰ ਲਾਏ ਸੁਣੋ ਸਤ ਬਾਣੀ। ਤੁਹਾਨੂੰ ਸੱਚ ਸਿਫਤ ਸਲਾਹ ਦੀ ਪਰਮੇਸ਼ਰ ਦੀ ਬਾਣੀ ਸੁਣਨ ਵਾਸਤੇ ਸਰੀਰ ਨਾਲ ਜੋੜਿਆ ਹੈ। ਤੋ ਸਤ ਸੰਗਤ ਵਿੱਚੋਂ ਮਿਲੇ ਇਸ ਉਪਦੇਸ਼ ਸਦਕਾ ਇਹ ਗਿਆਨ ਇੰਦਰੇ ਜਿਹੜੇ ਨੇ ਉਹ ਸਹੀ ਦਿਸ਼ਾ ਵਿੱਚ ਤੁਰ ਪੈਂਦੇ ਹਨ। ਜਿਸ ਵਾਸਤੇ ਇਹਨਾਂ ਨੂੰ ਸਰੀਰ ਨਾਲ ਜੋੜਿਆ ਹੈ, ਉਸ ਰਾਹ, ਉਸ ਮਾਰਗ ਉੱਤੇ ਤੁਰਦੇ ਹਨ। ਇਸ ਕਰਕੇ ਹਜ਼ੂਰ ਇੱਥੇ ਕਿਰਪਾ ਕਰਕੇ ਆਖਦੇ ਨੇ ਕਿ ਦਸ ਮਿਰਗੀ ਸਹਿਜੇ ਬੰਦ ਆਨੀ। ਗੁਰੂ ਵੱਲੋਂ ਸਤ ਸੰਗਤ ਵਿੱਚ ਮਿਲੇ ਉਪਦੇਸ਼ ਸਦਕਾ ਇਹਨਾਂ ਦਸ ਮਿਰਗਾਂ ਨੂੰ, ਪੰਜ ਕਰਮ ਇੰਦਰੇ, ਪੰਜ ਗਿਆਨ ਇੰਦਰੇ, ਇਹਨਾਂ ਮਿਰਗਾਂ ਨੂੰ ਸਹਿਜੇ ਬੰਦ ਆਨੀ, ਇਹਨਾਂ ਨੂੰ ਬੰਨ੍ਹ ਲਿਆ ਹੈ, ਇਹਨਾਂ ਨੂੰ ਕਾਬੂ ਵਿੱਚ ਕਰ ਲਿਆ ਹੈ।
ਫਿਰ ਹੈ ਪਾਂਚ ਮਿਰਗ ਬੇਧੇ ਸ਼ਿਵ ਕੀ ਬਾਨੀ। ਤੇ ਜਿਹੜੇ ਪੰਜ ਮਿਰਗ ਹਨ, ਇਹ ਅੱਗੇ ਕਾਮ, ਕ੍ਰੋਧ, ਲੋਭ, ਮੋਹ, ਹੰਕਾਰ ਨੇ। ਇਹਨਾਂ ਨੂੰ ਵੀ ਮਿਰਗ ਲਿਖਿਆ ਹੈ। ਸੰਸਾਰ ਰੂਪੀ ਜੰਗਲ ਵਿੱਚ ਇਹ ਪੰਜੇ ਵਿਕਾਰਾਂ ਦਾ ਵੱਡਾ ਪ੍ਰਭਾਵ ਹੈ। ਇਹ ਮਨ ਇਹਨਾਂ ਪੰਜਾਂ ਵਿਕਾਰਾਂ ਦੇ, ਪੰਜਾਂ ਮਿਰਗਾਂ ਦੇ ਅਧੀਨ ਹੋ ਕਰਕੇ ਤੁਰ ਰਿਹਾ ਹੈ। ਜਦੋਂ ਕਿ ਮਨ ਸ਼ਿਕਾਰੀ ਹੈ ਤੇ ਇਹਨਾਂ ਪੰਜਾਂ ਵਿਕਾਰਾਂ ਨੂੰ ਇਸ ਨੇ ਸ਼ਿਕਾਰ ਕਰਨਾ ਹੈ, ਤੇ ਹੋ ਇਸ ਤੋਂ ਉਲਟ ਰਿਹਾ ਹੈ ਕਿ ਇਹ ਪੰਜੇ ਜਿਹੜੇ ਵਿਕਾਰ ਨੇ, ਇਹਨਾਂ ਨੇ ਇਸ ਮਨ ਨੂੰ ਹੀ ਜਿਹੜਾ ਹੈ ਸ਼ਿਕਾਰ ਕਰ ਲਿਆ। ਇੱਥੇ ਸਤ ਸੰਗਤ ਵਿੱਚੋਂ ਮਿਲੇ ਉਪਦੇਸ਼ ਸਦਕਾ ਇਹਨਾਂ ਪੰਜਾਂ ਮਿਰਗਾਂ ਨੂੰ ਵੀ ਗੁਰੂ ਸਾਹਿਬ ਜੀ ਆਖਦੇ ਨੇ ਪਾਂਚ ਮਿਰਗ ਬੇਧੇ, ਇਹ ਵਿੰਨ ਲਏ ਗਏ ਹਨ। ਸ਼ਿਵ ਕੀ ਬਾਣੀ, ਰੱਬ ਦੀ ਸਿਫਤ ਸਲਾਹ ਦੀ ਬਾਣੀ ਦੇ ਤੀਰਾਂ ਦੇ ਰਾਹੀਂ। ਇੱਥੇ ਬਾਣੀ ਦਾ ਅਰਥ ਹੈ ਬਾਣ, ਤੀਰ। ਇਹ ਤੀਰ ਜਿਹੜੇ ਇਸ ਮਨ ਰੂਪੀ ਸ਼ਿਕਾਰੀ ਨੇ ਚਲਾਏ ਨੇ ਤੇ ਇਸ ਮਨ ਨੇ ਇਹਨਾਂ ਪੰਜਾਂ ਵਿਕਾਰਾਂ ਨੂੰ ਵਿੰਨ ਲਿਆ ਹੈ। ਕਾਮ, ਕ੍ਰੋਧ, ਲੋਭ, ਮੋਹ, ਹੰਕਾਰ, ਇਹਨਾਂ ਨੂੰ ਬੇਧੇ, ਇਹਨਾਂ ਨੂੰ ਵਿੰਨ ਲਿਆ ਹੈ। ਹੁਣ ਇਹ ਪੰਜੇ ਜਿਹੜੇ ਨੇ ਇਸ ਦੇ ਕਾਬੂ ਵਿੱਚ ਨੇ, ਇਸ ਦੇ ਵੱਸ ਵਿੱਚ ਨੇ। ਇਸ ਮਨ ਨੇ ਇਹਨਾਂ ਦਾ ਸ਼ਿਕਾਰ ਕਰ ਲਿਆ ਹੈ। ਫਿਰ ਅੱਗੇ ਆਖਦੇ ਨੇ ਆਖੇਰ ਬਿਰਤ ਬਾਹਰ ਆਇਓ ਧਾਏ। ਕੋਈ ਵੀ ਗੁਣ ਹੈ ਮਨੁੱਖ ਦੇ ਅੰਦਰ ਹੀ ਉਹ ਪਿਆ ਹੋਇਆ ਹੈ, ਸਿਰਫ ਲੋੜ ਹੈ ਉਸ ਨੂੰ ਪਛਾਣਨ ਦੀ, ਉਸ ਨੂੰ ਵਰਤਣ ਦੀ। ਸਹਿਜੇ ਸਹਿਜੇ ਕਿਸੇ ਵੀ ਕਾਰਜ ਨੂੰ ਕਰਨ ਵਿੱਚ ਮਨੁੱਖ ਪਹਿਲਾਂ ਪਹਿਲ ਔਖਾ ਹੁੰਦਾ ਹੈ, ਦੁਖੀ ਹੁੰਦਾ ਹੈ, ਪਰੇਸ਼ਾਨ ਹੁੰਦਾ ਹੈ, ਕਾਮਯਾਬ ਨਹੀਂ ਹੁੰਦਾ। ਜਿਵੇਂ ਜਿਵੇਂ ਉਸ ਦਾ ਅਭਿਆਸ ਕਰਦਾ ਜਾਂਦਾ ਹੈ, ਤਿਵੇਂ ਤਿਵੇਂ ਕਾਮਯਾਬ ਹੁੰਦਾ ਜਾਂਦਾ ਹੈ, ਤਿਵੇਂ ਤਿਵੇਂ ਉਹ ਸੁਚੱਜਾ ਹੁੰਦਾ ਜਾਂਦਾ ਹੈ, ਮਾਹਰ ਹੋਈ ਜਾਂਦਾ ਹੈ। ਜਿਵੇਂ ਛੋਟੇ ਬੱਚੇ ਨੂੰ ਲਿਖਣਾ ਨਹੀਂ ਆਉਂਦਾ ਤੇ ਪਹਿਲਾਂ ਉਸ ਦਾ ਹੱਥ ਫੜ ਕੇ ਲਿਖਣ ਦੀ ਕੋਸ਼ਿਸ਼ ਕੀਤੀ ਜਾਂਦੀ ਹੈ, ਫਿਰ ਸਹਿਜੇ ਸਹਿਜ ਉਹ ਆਪ ਲਿਖਣਾ ਸ਼ੁਰੂ ਕਰ ਦਿੰਦਾ ਹੈ। ਪਹਿਲੇ ਉਹਦੇ ਅੱਖਰ ਕੋਈ ਬਹੁਤੇ ਸੁੰਦਰ ਨਹੀਂ ਹੁੰਦੇ, ਚੰਗੇ ਨਹੀਂ ਹੁੰਦੇ, ਫਿਰ ਜਿਵੇਂ ਜਿਵੇਂ ਰੋਜ਼ ਦਾ ਅਭਿਆਸੀ ਹੁੰਦਾ ਤਿਵੇਂ ਲਿਖਾਈ ਚੰਗੀ ਬਣ ਜਾਂਦੀ। ਇਸੇ ਤਰ੍ਹਾਂ ਗੁਰੂ ਸਾਹਿਬ ਜੀ ਇੱਥੇ ਕਿਰਪਾ ਕਰਕੇ ਆਖਦੇ ਨੇ ਕਿ ਜਦੋਂ ਮਨ ਨੇ ਇਹਨਾਂ ਪੰਜਾਂ ਵਿਕਾਰਾਂ ਦਾ ਸ਼ਿਕਾਰ ਕਰਨਾ ਸੀ, ਪਰ ਇਸ ਨੇ ਆਪਣੀ ਇਹ ਆਦਤ, ਆਪਣਾ ਇਹ ਕਰਮ, ਆਪਣਾ ਇਹ ਸੁਭਾਅ ਛੱਡ ਦਿੱਤਾ, ਤੇ ਤਦੋਂ ਫਿਰ ਜਿਹੜਾ ਹੈ ਇਹਨਾਂ ਪੰਜਾਂ ਵਿਕਾਰਾਂ ਨੇ ਇਸ ਮਨ ਉੱਤੇ ਕਾਬੂ ਪਾ ਲਿਆ।
ਕੋਈ ਸ਼ੁਭ ਗੁਣ, ਚੰਗਾ ਗੁਣ ਮਨੁੱਖ ਦੇ ਅੰਦਰ ਜਿਹੜਾ ਬੈਠਾ ਹੋਇਆ ਹੈ, ਇਹ ਸਹਿਜੇ ਸਹਿਜ ਪ੍ਰਗਟ ਹੁੰਦਾ ਹੈ, ਜਿਵੇਂ ਜਿਵੇਂ ਉਹਦਾ ਅਭਿਆਸੀ ਹੁੰਦਾ ਹੈ। ਇਹ ਗੁਣ ਖਤਮ ਨਹੀਂ ਹੁੰਦਾ। ਇਸ ਨੂੰ ਗੁਰੂ ਸਾਹਿਬ ਜੀ ਆਖਦੇ ਨੇ ਕਿ ਮਨ ਦੀ ਜਿਹੜੀ ਬਿਰਤੀ ਸੀ ਉਹ ਸ਼ਿਕਾਰ ਖੇਡਣ ਵਾਲੀ ਇਹਨਾਂ ਪੰਜਾਂ ਵਿਕਾਰਾਂ ਨੇ ਦਬਾ ਤੇ ਲਈ ਹੈ, ਪਰ ਜਦੋਂ ਇਹ ਮਨ ਗੁਰੂ ਕੀ ਸ਼ਰਨ ਵਿੱਚ ਆਇਆ ਤੇ ਮਨ ਦੀ ਇਹ ਸ਼ਿਕਾਰੀ ਬਿਰਤੀ ਜਿਸ ਨੇ ਪੰਜ ਵਿਕਾਰਾਂ ਨੂੰ ਸ਼ਿਕਾਰ ਬਣਾਉਣਾ ਸੀ, ਉਹ ਬਿਰਤੀ ਬਾਹਰ ਆ ਗਈ। ਆਖੇਰ ਬਿਰਤ ਬਾਹਰ ਆਇਓ ਧਾਏ। ਗੁਰੂ ਨੇ ਹੌਸਲਾ ਦਿੱਤਾ, ਗੁਰੂ ਨੇ ਰਹਿਮਤ ਕੀਤੀ, ਗੁਰੂ ਨੇ ਬਖਸ਼ਿਸ਼ ਕੀਤੀ, ਗੁਰ ਥਾਪੀ ਦਿੱਤੀ ਕੰਡ ਜੀਓ। ਜਦੋਂ ਗੁਰੂ ਨੇ ਹੌਸਲਾ ਦਿੱਤਾ ਹੈ ਤੇ ਜਿਹੜੇ ਪੰਜ ਵਿਕਾਰ ਮੈਨੂੰ ਰੋਜ਼ ਢਾਹ ਲਾ ਰਹੇ ਸਨ, ਤੇ ਹੁਣ ਨਿਹਤੇ ਪੰਜ ਜਵਾਨ ਮੈਂ ਗੁਰ ਥਾਪੀ ਦਿੱਤੀ ਕੰਡ ਜੀਓ। ਹੁਣ ਉਹਨਾਂ ਪੰਜ ਜਵਾਨਾਂ ਨੂੰ, ਉਹਨਾਂ ਪੰਜ ਵਿਕਾਰਾਂ ਨੂੰ ਮੈਂ ਕਾਬੂ ਵਿੱਚ ਕਰ ਲਿਆ ਹੈ। ਇਹ ਸ਼ਿਕਾਰ ਬਿਰਤੀ ਗੁਰੂ ਨੇ ਰਹਿਮਤ ਕੀਤੀ ਤੇ ਮੇਰੇ ਅੰਦਰੋਂ ਪ੍ਰਗਟ ਹੋਈ। ਆਖੇਰ ਬਿਰਤ ਬਾਹਰ ਆਇਓ ਧਾਏ। ਇਹ ਆਖੇਰ ਬਿਰਤੀ, ਆਖੇਰ ਬਿਰਤ ਕਹਿੰਦੇ ਨੇ ਸ਼ਿਕਾਰ ਕਰਨ ਦੀ ਬਿਰਤੀ, ਇਹ ਦੌੜ ਕਰਕੇ ਬਾਹਰ ਆ ਗਈ ਹੈ, ਜਿਸ ਨੇ ਹੁਣ ਇਹਨਾਂ ਵਿਕਾਰਾਂ ਦੇ ਨੂੰ ਜਿਹੜਾ ਆਪਣਾ ਸ਼ਿਕਾਰ ਬਣਾਇਆ ਹੈ। ਤੇ ਫਿਰ ਅੱਗੇ ਆਖਦੇ ਨੇ ਅਹੇਰਾ ਪਾਇਓ ਘਰ ਕੈ ਗਾਏ। ਹੁਣ ਘਰ ਰੂਪ ਇਸ ਸਥਾਨ ਅੰਦਰ ਹੀ ਜਿਸ ਸ਼ਿਕਾਰ ਨੂੰ ਮੈਂ ਬਾਹਰ ਲੱਭਣ ਭੱਜਿਆ ਫਿਰਦਾ ਸਾਂ, ਤੇ ਉਹ ਪੰਜੇ ਵਿਕਾਰ ਮੇਰੇ ਅੰਦਰ ਬੈਠੇ ਹੋਏ ਸਨ, ਤੇ ਉਹਨਾਂ ਪੰਜਾਂ ਵਿਕਾਰਾਂ ਨੂੰ ਮੈਂ ਅੰਦਰੋਂ ਹੀ ਜਿਹੜਾ ਹੈ ਘੇਰਾ ਪਾ ਲਿਆ ਹੈ, ਉਹਨਾਂ ਉੱਤੇ ਕਾਬੂ ਪਾ ਲਿਆ ਹੈ, ਉਹਨਾਂ ਉੱਤੇ ਪਕੜ ਪੱਕੀ ਬਣਾ ਲਈ ਹੈ। ਅਹੇਰਾ ਪਾਇਓ ਘਰ ਕੈ ਗਾਏ, ਭਾਵ ਆਪਣੇ ਘਰ ਵਿੱਚ, ਗ੍ਰਾਮ ਵਿੱਚ, ਨਗਰ ਵਿੱਚ, ਸਰੀਰ ਰੂਪੀ ਇਸ ਸਥਾਨ ਵਿੱਚ ਹੀ ਜਿਹੜੇ ਇਹ ਪੰਜ ਵਿਕਾਰ ਇੱਥੇ ਆ ਕਰਕੇ ਬੈਠੇ ਹੋਏ ਸਨ, ਉਹਨਾਂ ਦਾ ਮੈਂ ਸ਼ਿਕਾਰ ਕਰ ਲਿਆ ਹੈ। ਫਿਰ ਨਾਲ ਅੱਗੇ ਆਖਦੇ ਨੇ ਮਿਰਗ ਪਕਰੇ ਘਰ ਆਣੇ ਹਾਟ। ਫਿਰ ਜਿਵੇਂ ਕੋਈ ਸ਼ਿਕਾਰੀ ਕਿਸੇ ਸ਼ਿਕਾਰ ਨੂੰ ਕਰਨ ਵਾਸਤੇ ਜੰਗਲ ਵਿੱਚ ਗਿਆ ਤੇ ਉਹਨੇ ਮਿਰਗ ਜਿਹੜੇ ਨੇ ਉਹਨਾਂ ਨੂੰ ਜਦੋਂ ਨਿਸ਼ਾਨਾ ਬਣਾਇਆ, ਕੁਝ ਮਿਰਗ ਮਾਰ ਦਿੱਤੇ, ਕੁਝ ਕਾਬੂ ਵਿੱਚ ਕਰ ਲਏ। ਜਾਂ ਜਿਵੇਂ ਇਸ ਤਰ੍ਹਾਂ ਵੀ ਕਿਹਾ ਜਾਂਦਾ ਹੈ ਕਿ ਜਿਵੇਂ ਇੱਕ ਮਦਾਰੀ ਜਿਹੜਾ ਉਹ ਬਾਂਦਰ ਨੂੰ ਉਹ ਜੰਗਲ ਵਿੱਚੋਂ ਫੜ ਕਰਕੇ ਲੈ ਕਰਕੇ ਆਉਂਦਾ ਹੈ, ਤੇ ਫਿਰ ਉਸ ਨੂੰ ਆਪਣੇ ਹੱਥ ਵਿੱਚ ਕਰ ਲੈਂਦਾ ਹੈ, ਭਾਵ ਆਪਣੇ ਕਾਬੂ ਵਿੱਚ ਕਰ ਲੈਂਦਾ ਹੈ, ਉਹਨੂੰ ਸਿਖਾਉਂਦਾ ਹੈ, ਜਿਵੇਂ ਫਿਰ ਉਹ ਮਦਾਰੀ ਚਾਹੁੰਦਾ ਹੈ ਉਵੇਂ ਉਹ ਬਾਂਦਰ ਕਰਦਾ ਹੈ। ਇਹਨੂੰ ਕਬੀਰ ਸਾਹਿਬ ਜੀ ਨੇ ਵੀ ਬਾਣੀ ਵਿੱਚ ਇੱਕ ਥਾਂ ਜ਼ਿਕਰ ਕੀਤਾ ਹੈ। ਕਬੀਰ ਸਾਹਿਬ ਜੀ ਆਖਦੇ ਨੇ, ਮਰਕਟ ਮੁਸ਼ਟੀ ਅਨਾਜ ਕੀ ਮਨ ਬਉਰਾ ਰੇ, ਲੀਨੀ ਹਾਥ ਪਸਾਰ। ਹੁਣ ਆਖਦੇ ਨੇ ਵੀ ਉਹ ਅਨਾਜ ਦੀ ਇੱਕ ਮੁੱਠ ਦੇ ਬਦਲੇ ਉਹਨੇ ਆਪਣੇ ਆਪ ਨੂੰ ਮਦਾਰੀ ਦਾ ਸ਼ਿਕਾਰ ਬਣਾ ਲਿਆ। ਤੇ ਹੁਣ ਫਿਰ ਐਸਾ ਹੋਇਆ ਹੈ ਕਿ ਜਿਹੜਾ ਇਹ ਆਜ਼ਾਦ ਜੰਗਲ ਵਿੱਚ ਘੁੰਮਦਾ ਸੀ, ਹੁਣ ਨਾਚਿਓ ਘਰ ਘਰ ਬਾਰ। ਉਹ ਮਦਾਰੀ ਆਪਣਾ ਡਮਰੂ ਵਜਾਉਂਦਾ ਹੈ ਤੇ ਜਿਵੇਂ ਉਹ ਚਾਹੁੰਦਾ ਹੈ ਤਿਵੇਂ ਉਹ ਬਾਂਦਰ ਕਰਦਾ ਹੈ। ਇਹ ਹਾਲਾਤ ਬਿਲਕੁਲ ਇਸੇ ਤਰੀਕੇ ਦੇ ਨਾਲ ਸਾਡੇ ਮਨ ਦੇ ਹੋਏ ਨੇ ਕਿ ਇਹ ਮਾਇਆ ਰੂਪੀ ਜਿਹੜਾ ਸ਼ਿਕਾਰ ਹੈ, ਮਦਾਰੀ ਹੈ, ਇਹ ਸਾਡੇ ਮਨ ਰੂਪੀ ਬਾਂਦਰ ਨੂੰ ਜਿਹੜਾ ਆਜ਼ਾਦ ਆਜ਼ਾਦੀ ਚਾਹੁੰਦਾ ਸੀ, ਉਹਨੂੰ ਇਸ ਨੇ ਕਾਬੂ ਵਿੱਚ ਕਰ ਲਿਆ। ਫਿਰ ਇਸੇ ਤਰ੍ਹਾਂ ਆਖਦੇ ਨੇ ਵੀ ਜਦੋਂ ਕਿਸੇ ਨੂੰ ਸ਼ਿਕਾਰ ਕਰਕੇ ਉਹ ਆਪਣੇ ਕੋਲ ਲੈ ਆਉਂਦਾ ਹੈ ਤੇ ਫਿਰ ਉਹਦੀ ਆਪਣੀ ਮਰਜ਼ੀ ਨਹੀਂ ਚੱਲਦੀ। ਮਿਰਗ ਪਕਰੇ ਘਰ ਆਣੇ ਹਾਟ, ਕਹਿੰਦੇ ਨੇ ਮਿਰਗ ਫੜ ਲਿਆਂਦੇ, ਭਾਵ ਪੰਜ ਵਿਕਾਰ ਕਾਬੂ ਵਿੱਚ ਕਰ ਲਏ, ਇਹਨੂੰ ਆਪਣੇ ਘਰ ਦੀ ਹੱਟੀ ਤੇ ਆਪਣੇ ਕਾਬੂ ਵਿੱਚ ਰੱਖ ਲਏ। ਤੇ ਚੁੱਕ ਚੁੱਕ ਲੈ ਗਏ ਬਾਂਡੇ ਬਾਟ, ਤੇ ਕਹਿੰਦੇ ਨੇ ਸਹਿਜੇ ਸਹਿਜ ਇਹਨਾਂ ਨੂੰ ਚੁੱਕ ਚੁੱਕ ਦਾ ਅਰਥ ਹੈ ਟੁਕੜੇ ਕਰਨਾ, ਇਹਨਾਂ ਨੂੰ ਟੁਕੜੇ ਟੁਕੜੇ ਕਰ ਦਿੱਤਾ, ਇਹਨਾਂ ਨੂੰ ਆਪਣੇ ਅੰਦਰੋਂ ਦੂਰ ਭੇਜ ਦਿੱਤਾ, ਆਪਣੇ ਅੰਦਰੋਂ ਥਾਂ ਜਗ੍ਹਾ ਇਹਨਾਂ ਵਿਕਾਰਾਂ ਦੀ ਜਿਹੜੀ ਹੈ ਖਾਲੀ ਕਰ ਦਿੱਤੀ। ਇਹ ਸਾਰੀ ਰਹਿਮਤ ਸੰਤ ਸੰਗ ਲੈ ਚੜਿਓ ਸ਼ਿਕਾਰ, ਮਿਰਗ ਪਕਰੇ ਬਿਨ ਘੋਰ ਹਥਿਆਰ। ਇਹ ਸਤ ਸੰਗਤ ਵਿੱਚੋਂ ਮਿਲੇ ਉਪਦੇਸ਼ ਸਦਕਾ ਇਹਨਾਂ ਪੰਜਾਂ ਵਿਕਾਰਾਂ ਨੂੰ ਜਿਹੜਾ ਹੈ ਉਹ ਮੈਂ ਸ਼ਿਕਾਰ ਕੀਤਾ ਹੈ। ਤੇ ਇਹਨਾਂ ਪੰਜਾਂ ਵਿਕਾਰਾਂ ਨੂੰ ਮੇਰੇ ਅੰਦਰੋਂ ਜਿਹੜਾ ਹੈ ਉਹ ਗੁਰੂ ਨੇ ਸਤ ਸੰਗਤ ਦੇ ਦਿੱਤੇ ਉਪਦੇਸ਼ ਰਾਹੀਂ ਦੂਰ ਕਰ ਦਿੱਤਾ। ਤੇ ਫਿਰ ਸ਼ਬਦ ਦਾ ਚੌਥਾ ਤੇ ਆਖਰੀ ਪਦ ਹੈ, ਇਹ ਅਹੇਰਾ ਕੀਨੋ ਦਾਨ, ਨਾਨਕ ਕੈ ਘਰ ਕੇਵਲ ਨਾਮ। ਕਹਿੰਦੇ ਨੇ ਵੀ ਜਿਵੇਂ ਕੋਈ ਸ਼ਿਕਾਰੀ ਜਦੋਂ ਕੋਈ ਸ਼ਿਕਾਰ ਕਰਕੇ ਲੈ ਆਉਂਦਾ ਹੈ ਤੇ ਜੋ ਕੁਝ ਵੀ ਲਿਆਇਆ ਕਈ ਵਾਰੀ ਉਸ ਨੂੰ ਅਗਾਂਹ ਵੇਚ ਦਿੰਦਾ ਹੈ, ਜਿਹਦਾ ਉਸ ਨੂੰ ਚੰਗਾ ਫਲ ਮਿਲਦਾ ਹੈ, ਚੰਗੇ ਪੈਸੇ ਮਿਲਦੇ ਨੇ, ਧਨ ਦੌਲਤ ਪ੍ਰਾਪਤ ਹੁੰਦਾ ਹੈ। ਤੋ ਇਸੇ ਤਰ੍ਹਾਂ ਜਦੋਂ ਇਹਨਾਂ ਪੰਜਾਂ ਵਿਕਾਰਾਂ ਨੂੰ ਮੈਂ ਆਪਣੇ ਅੰਦਰੋਂ ਖਤਮ ਕਰ ਦਿੱਤਾ, ਇਹਨਾਂ ਦਾ ਸ਼ਿਕਾਰ ਕਰ ਲਿਆ, ਤੇ ਆਖਦੇ ਨੇ ਵੀ ਮੈਨੂੰ ਇਸ ਦਾ ਇਹ ਵੱਡਾ ਦਾਨ ਮਿਲਿਆ, ਇਹਦੀ ਇਹ ਬਖਸ਼ਿਸ਼ ਪ੍ਰਾਪਤ ਹੋਈ ਕਿ ਨਾਨਕ ਕੈ ਘਰ ਕੇਵਲ ਨਾਮ। ਹੁਣ ਮੇਰੇ ਘਰ ਵਿੱਚ ਸਿਰਫ ਤੇ ਸਿਰਫ ਪਰਮੇਸ਼ਰ ਦਾ ਨਾਮ ਟਿਕ ਗਿਆ, ਇੱਥੇ ਵਿਕਾਰਾਂ ਨੂੰ ਕੋਈ ਥਾਂ ਨਹੀਂ ਰਹੀ, ਕੋਈ ਜਗ੍ਹਾ ਨਹੀਂ ਰਹੀ।
ਇਹ ਵਿਕਾਰ ਦੂਰ ਚਲੇ ਗਏ ਤੇ ਕਰਤੇ ਪ੍ਰਭੂ ਦਾ ਨਾਮ ਇਹ ਹਿਰਦੇ ਰੂਪੀ ਘਰ ਵਿੱਚ ਆ ਕਰਕੇ ਟਿਕ ਗਿਆ। ਇਹ ਸਾਰੀ ਰਹਿਮਤ ਤੇ ਸਾਰੀ ਬਖਸ਼ਿਸ਼ ਜਿਹੜੀ ਹੈ ਉਹ ਸਤ ਸੰਗਤ ਰਾਹੀਂ ਹੋਈ ਹੈ, ਸਤ ਸੰਗਤ ਦੇ ਮਿਲੇ ਉਪਦੇਸ਼ ਰਾਹੀਂ ਇਹ ਸਾਰੀ ਬਖਸ਼ਿਸ਼ ਹੋਈ ਹੈ। ਤਾਂ ਹਿਰਦੇ ਰੂਪੀ ਘਰ ਵਿੱਚ ਕਰਤੇ ਪਰਮੇਸ਼ਰ ਪ੍ਰਭੂ ਦਾ ਨਾਮ ਆ ਕਰਕੇ ਪੱਕੇ ਤੌਰ ਤੇ ਟਿਕ ਗਿਆ। ਇੱਥੇ ਹੁਣ ਵਿਕਾਰਾਂ ਨੂੰ ਕੋਈ ਥਾਂ, ਕੋਈ ਜਗ੍ਹਾ ਨਹੀਂ ਰਹੀ। ਤੋ ਗੁਰੂ ਅਰਜਨ ਸਾਹਿਬ ਮਹਾਰਾਜ ਪਾਤਸ਼ਾਹ ਜੀ ਨੇ ਅੱਜ ਇਸ ਆਪਣੇ ਮੁਬਾਰਕ ਸ਼ਬਦ ਵਿੱਚ ਸਤ ਸੰਗਤ ਦੀ ਮਹਿਮਾ ਬਿਆਨ ਕੀਤੀ ਹੈ ਤੇ ਨਾਲ ਇਹ ਜੀਵਨ ਜੁਗਤੀ ਸਮਝਾਈ ਹੈ ਕਿ ਇਸ ਮਨ ਨੂੰ ਮਜ਼ਬੂਤ ਕੀਤਾ ਜਾਵੇ, ਮਨ ਨੂੰ ਤਗੜਿਆਂ ਕੀਤਾ ਜਾਵੇ ਤੇ ਇਸ ਮਨ ਨੂੰ ਵਿਕਾਰਾਂ ਦਾ ਸ਼ਿਕਾਰ ਨਾ ਹੋਣ ਦਿੱਤਾ ਜਾਵੇ। ਸਗੋਂ ਇਹ ਮਨ ਜਿਹੜਾ ਹੈ ਉਹ ਗੁਰੂ ਕੇ ਹੌਸਲੇ ਵਿੱਚ, ਸ਼ਬਦ ਵਿੱਚ ਆਵੇ ਤੇ ਇਹ ਉਹਨਾਂ ਵਿਕਾਰਾਂ ਦਾ ਸ਼ਿਕਾਰ ਕਰ ਲਵੇ, ਇਹ ਉਹਨਾਂ ਵਿਕਾਰਾਂ ਉੱਤੇ ਜਿਹੜਾ ਹੈ ਕਾਬੂ ਪਾ ਲਵੇ। ਇਸ ਤਰ੍ਹਾਂ ਦੀ ਮਨ ਦੀ ਪਰਪੱਕਤਾ ਜਿਹੜੀ ਹੈ ਉਹ ਮਨ ਨੂੰ ਇਸ ਤਰ੍ਹਾਂ ਦੀ ਪਰਪੱਕਤਾ ਵਿੱਚ ਲੈ ਕਰਕੇ ਆਉਣਾ ਹੈ ਤੇ ਉਹਦਾ ਆਧਾਰ ਜਿਹੜਾ ਹੈ ਉਹ ਗੁਰੂ ਅਰਜਨ ਸਾਹਿਬ ਮਹਾਰਾਜ ਆਖਦੇ ਨੇ ਸਤ ਸੰਗਤ ਹੈ। ਸੰਤ ਸੰਗ ਲੈ ਚੜਿਓ ਸ਼ਿਕਾਰ, ਸਤ ਸੰਗਤ ਹੈ, ਇਹਦੇ ਰਾਹੀਂ ਇਹਨਾਂ ਪੰਜਾਂ ਵਿਕਾਰਾਂ ਨੂੰ ਕਾਬੂ ਕੀਤਾ ਜਾ ਸਕਦਾ ਹੈ। ਤੋ ਇਹ ਜੀਵਨ ਜਾਚ।